ਪੰਜਾਬ ਸਟੇਟ india ਦੀ ਦੋ ਪਰਸੈਂਟ ਪਾਪੂਲੇਸ਼ਨ ਤੇ ਪਰ ਵੀਹ ਪਰਸੈਂਟ ਫੌਜ ਦੇ ਵਿੱਚ ਇਹਨਾਂ ਦੀ ਗਿਣਤੀ ਹੈ। ਹਰ ਔਖੇ ਸੌਖੇ ਹਾਲਾਤ ਦੇ ਵਿੱਚ ਦੇਸ਼ ਦੀ ਸਿਕਿਉਰਿਟੀ ਲਈ ਆਪਣਾ ਬਣਦਾ ਯੋਗਦਾਨ ਦਿੰਦੇ ਆ। ਬਹੁਤ ਮਾਰਸ਼ਲ ਰੇਸ ਆ ਪੰਜਾਬ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਲੋਕ ਇੱਕ ਤਾਂ ਬਾਹਰ ਬਹੁਤ ਜ਼ਿਆਦਾ ਚਲੇ ਗਏ, ਜਿਹੜਾ ਵੀ ਪਲੱਸ ਟੂ ਕਰਦਾ ਉਹ ਬਾਹਰ ਚਲੇ ਜਾਂਦਾ। ਤੇ ਇੱਕ ਜੋ ਆ ਨਵੀਂ ਚੱਲੀ ਹੈ ਅਗਨੀਵੀਰ ਦੀ, ਇਹਦੇ ਵਿੱਚ ਵੀ ਕੋਈ ਫਿਊਚਰ ਨਹੀਂ ਲੱਗਦਾ ਲੋਕਾਂ ਨੂੰ, ਇਸ ਕਰਕੇ ਵੀ ਘਟਦੀ ਜਾ ਰਹੀ ਹੈ। ਪਰ ਜੇ ਓਵਰਆਲ ਦੇਖੀਏ ਪੰਜਾਬ, ਇਹ ਜਿੰਨੀ ਕੁ ਇਹਦੇ ਵਿੱਚੋਂ ਹਾਈ ਰਿਸਕ ਵੀ ਹੈ ਤੇ ਜਿੰਨੀ ਕੁ ਇਨਕਮ ਹੈ ਇਹਦੇ ਵਿੱਚ, ਤੇ ਅਗਨੀਵੀਰ 'ਚ ਤਾਂ ਬਿਲਕੁਲ ਹੀ ਕੁਛ ਨਹੀਂ, ਤੀਹ ਹਜ਼ਾਰ ਰੁਪਈਆ ਉਹਦਾ ਸ਼ੁਰੂ ਹੁੰਦਾ ਤੇ ਕੁਛ ਵੀ ਨਹੀਂ ਜਾਣੀ, ਉਹ ਤਾਂ ਇੱਕ ਸਮਝ ਲਓ ਆਊਟਸੋਰਸ ਫੌਜ ਨੂੰ ਯੰਗ ਰੱਖਣ ਦੇ ਲਈ ਇਹਨਾਂ ਨੇ ਕੀਤਾ, ਪਰ ਬਹੁਤ ਉਹਦੇ ਮਾੜੇ ਹੀ ਇੰਪੈਕਟ ਪੈਣਗੇ। ਤੇ ਦੂਜੀ ਗੱਲ ਇਹ ਹੈ ਕਿ ਸਿੱਖਾਂ ਦਾ ਭਾਰਤ ਸਰਕਾਰ ਆ ਜੋ ਸੈਂਟਰ ਸਰਕਾਰ ਦੇ ਪ੍ਰਤੀ ਰਵੱਈਆ ਇਦਾਂ ਦਾ ਹੈ ਕਿ ਜਿੱਦਾਂ ਇਹ ਸਾਡੇ ਨਾਲ ਸਾਨੂੰ ਸੈਕਿੰਡ ਸਿਟੀਜ਼ਨ ਸਮਝਦੇ ਆ। ਇਹ ਭਾਵਨਾ ਆ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਸਾਡੇ ਨਾਲ ਪੂਰਾ ਇਨਸਾਫ ਨਹੀਂ ਹੁੰਦਾ, ਜਿਵੇਂ ਚੁਰਾਸੀ ਦਾ ਹਜੇ ਤੱਕ ਕੋਈ ਪੂਰਾ ਇਨਸਾਫ ਨਹੀਂ ਮਿਲਿਆ, ਦਰਬਾਰ ਸਾਹਿਬ ਤੇ ਅਟੈਕ ਜਦੋਂ ਹੋਇਆ, ਤੇ ਇਹ ਕਈ ਕਾਰਨ ਨੇ ਸਿੱਖਾਂ ਦਾ ਭਾਰਤੀ ਫੌਜ ਦੇ ਵੱਲ ਨੂੰ ਰੁਝਾਨ ਘਟਣ ਦਾ ਕਾਰਨ। ਇਹਦੇ ਤੇ ਰੀਥਿੰਕ ਕਰਨਾ ਚਾਹੀਦਾ ਸਰਕਾਰ ਨੂੰ। ਦੇਸ਼ ਦੀ ਰਾਖੀ ਲਈ ਸਿੱਖ ਬਹੁਤ ਜ਼ਰੂਰੀ ਨੇ, ਇੰਪੋਰਟੈਂਟ ਨੇ, ਭਾਵੇਂ ਆਬਾਦੀ ਕਿੰਨੀ ਵੀ ਇਹਨਾਂ ਦੀ ਹੋਵੇ, ਆਬਾਦੀ ਦੀ ਗੱਲ ਨਾ ਕਰੋ। ਜਿੱਥੇ ਦੇਸ਼ ਸਾਰਾ ਕੰਮ ਨਾ ਆਵੇ, ਸਾਰੀ ਸਿਸਟਮ ਫੇਲ ਹੋ ਜੇ, ਉੱਥੇ ਸਿੱਖ ਕਿਤੇ ਨਾ ਕਿਤੇ ਫੇਰ ਅੱਜ ਵੀ ਇੱਕ ਡਾਹ ਲੈਂਦੇ। ਇਸ ਕਰਕੇ ਸਿੱਖਾਂ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ, ਸਿੱਖਾਂ ਦੇ ਹੱਕ ਦੇਣੇ ਚਾਹੀਦੇ। Thank you, ਸਤਿ ਸ਼੍ਰੀ ਅਕਾਲ।